ਉਹ ਆਪਾਂ ਪਹਿਲੀ ਸੀਟਿੰਗ 'ਚ ਹੀ ਜਿਨ੍ਹਾਂ ਦੇ ਹੱਥ ਪੈਰ ਸੁੰਨ ਹੁੰਦੇ ਆ, ਚਾਲੀ ਤੋਂ ਪੰਜਾਹ ਪਰਸੈਂਟ ਪਹਿਲੀ ਸੀਟਿੰਗ 'ਚ ਠੀਕ ਹੋ ਜਾਂਦੇ ਆ, ਤਿੰਨ ਦਿਨਾਂ 'ਚ ਉਹ ਕੰਪਲੀਟ ਹੋ ਜਾਂਦੇ ਆ।
ਅੱਛਾ, ਅੱਛਾ। ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ। ਅੱਜ ਦੀ ਵੀਡੀਓ ਹੈ ਜਿਹੜੀ ਬਹੁਤ ਹੀ ਖਾਸ ਆ ਗਈ, ਕਿਰਪਾ ਕਰਕੇ ਪੂਰੀ ਦੇਖ ਲਿਓ, ਕਿਉਂਕਿ ਅੱਜ ਬਹੁਤ ਵੱਡੀਆਂ ਵੱਡੀਆਂ ਪ੍ਰੋਬਲਮਾਂ ਜਿਹੜੀਆਂ ਮਤਲਬ ਵੀ ਐਂ ਕਹਿ ਲਓ ਵੀ ਲੋਕ ਲੱਖਾਂ ਰੁਪਈਆ ਜੇਬ 'ਚ ਪਾ ਕੇ ਘੁੰਮਦੇ ਫਿਰਦੇ ਨੇ, ਸਾਨੂੰ ਕੋਈ ਐਸਾ ਡਾਕਟਰ ਮਿਲ ਜੇ ਜਿਹੜਾ ਇਹ ਪ੍ਰੋਬਲਮਾਂ ਠੀਕ ਕਰ ਦੇ, ਪਰ ਠੀਕ ਨਹੀਂ ਹੁੰਦੀਆਂ। ਅੱਜ ਥੋੜ੍ਹੇ ਜਿਹੇ ਪੈਸਿਆਂ ਨਾਲ ਠੀਕ ਕਰਨ ਦਾ ਤੁਹਾਨੂੰ ਤਰੀਕਾ ਦੱਸੂਗਾ। ਪਹਿਲਾਂ ਵੀ ਇੱਥੋਂ ਵੀਡੀਓਜ਼ ਆਉਂਦੀਆਂ ਨੇਗੀਆਂ, ਜਿਹੜੇ ਵੀਰ ਇੱਥੋਂ ਟਰੀਟਮੈਂਟ ਕਰਾ ਕੇ ਗਏ ਨੇ, ਮਾਤਾਵਾਂ ਬਜ਼ੁਰਗ, ਉਹਨਾਂ ਨੇ ਉਹਨਾਂ ਨੂੰ ਪੁੱਛ ਲਿਓ ਜਾਂ ਇੱਥੇ ਆ ਕੇ ਬੈਠਿਆਂ ਤੋਂ ਪੁੱਛ ਲਿਓ, ਭਾਈ ਤੁਸੀਂ ਕਿੰਨੀ ਵਾਰੀ ਆਏ ਹੋ, ਕਿੰਨਾ ਫਰਕ ਪੈ ਗਿਆ। ਪੂਰੀ ਐਨ ਵਧੀਆ ਤਸੱਲੀ ਬਖਸ਼ ਇਲਾਜ ਨੇ। ਐ ਲਾ ਲਓ ਵੀ ਗੋਡਿਆਂ ਗੋਡਿਆਂ ਵਾਲੀ ਦਾ ਜਿਹੜਾ ਇਹਨਾਂ ਕੋਲੇ ਆ ਗਿਆ ਨਾ, ਤਸੱਲੀ ਕਰਾਤੀ। ਅੱਜ ਜਿਨ੍ਹਾਂ ਦੇ ਹੱਥ ਪੈਰ ਸੁੰਨ ਹੁੰਦੇ ਨੇ, ਸਾਈਟਿਕਾ, ਚੂਲੇ ਦੀ ਪ੍ਰੋਬਲਮ ਆ, ਉਸ ਸੰਬੰਧੀ ਗੱਲ ਕਰਾਂਗੇ। ਆਪਣੇ ਨਾਲ ਨੇ ਡਾਕਟਰ ਅਵੀ ਵਰਮਾ ਜੀ, ਐਕਿਊ ਟੱਚ ਥੈਰੇਪੀ ਰਾਏਕੋਟ ਵਾਲੇ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਠਾਕ ਹੋ?
ਵਧੀਆ ਜੀ, ਤੁਸੀਂ ਦੱਸੋ?
ਅੱਛਾ, ਇਹ ਦੱਸੋ ਜੀ, ਜਿਵੇਂ ਹੱਥ ਪੈਰ ਸੁੰਨ ਹੋਣਾ, ਇਹਨੂੰ ਸਾਈਟਿਕਾ ਕਹਿੰਦੇ ਨੇ?
ਹਾਂਜੀ ਹਾਂਜੀ। ਜਿਹੜੇ ਹੱਥ ਪੈਰ ਸੁੰਨ ਹੁੰਦੇ ਆ ਜੀ, ਇਹਨੂੰ ਸੈਟਿਕਾ ਨਹੀਂ ਕਹਿੰਦੇ, ਇਹਨੂੰ ਕਹਿੰਦੇ ਨਰਵ ਸਿਸਟਮ ਵੀਕ ਹੋ ਜਾਂਦਾ।
ਅੱਛਾ ਜੀ।
ਜਦੋਂ ਆਪਣਾ ਨਰਵ ਸਿਸਟਮ ਵੀਕ ਹੋ ਜਾਂਦਾ ਤਾਂ ਹੱਥ ਪੈਰ ਸੁੰਨ ਹੋਣ ਲੱਗ ਜਾਂਦੇ, ਆਪਣੇ ਮੋਢਿਆਂ ਤੋਂ ਲੱਗ ਕੇ ਪੈਰ ਸੁੰਨ ਹੋ ਗਏ, ਹੱਥ ਸੌਂ ਗਿਆ।
ਹੂੰ
ਉਹ ਲਾਸਟ ਸਟੇਟ ਹੁੰਦੀ ਆ ਹੱਥ ਪੈਰ ਸੁੰਨ ਹੋਣ ਦੀ।
ਓਕੇ।
ਉਹ ਆਪਾਂ ਪਹਿਲੀ ਸੀਟਿੰਗ 'ਚ ਹੀ ਜਿਨ੍ਹਾਂ ਦੇ ਹੱਥ ਪੈਰ ਸੁੰਨ ਹੁੰਦੇ ਆ, ਚਾਲੀ ਤੋਂ ਪੰਜਾਹ ਪਰਸੈਂਟ ਪਹਿਲੀ ਸੀਟਿੰਗ 'ਚ ਠੀਕ ਹੋ ਜਾਂਦੇ ਆ, ਤਿੰਨ ਦਿਨਾਂ 'ਚ ਉਹ ਕੰਪਲੀਟ ਹੋ ਜਾਂਦੇ ਆ।
ਅੱਛਾ, ਅੱਛਾ, ਮੰਨ ਲਓ ਵੀ ਜੇ ਉਹ ਕਿਵੇਂ ਅਗਲੀ ਵਾਰੀ ਦੁਬਾਰਾ ਫਿਰ ਅਗਲੇ ਦਿਨ ਹੀ ਆਉਣਾ ਜੀ ਉਹਨਾਂ ਨੇ?
ਨਹੀਂ ਜੀ, ਇੱਕ ਹਫ਼ਤੇ ਬਾਅਦ ਸੱਦਦੇ ਹਾਂ ਅਸੀਂ, ਸਾਡੇ ਕੋਲੇ ਤਿੰਨ ਹਫ਼ਤੇ ਆਉਣਾ ਪੈਂਦਾ ਲਗਾਤਾਰ।
ਹਾਂ। ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਜਮਾ ਠੀਕ ਹੋ ਜਾਣਗੇ?
ਠੀਕ ਆ ਜੀ, ਬਿਲਕੁਲ ਜੀ, ਹੋਣਗੇ ਠੀਕ।
ਓਕੇ।
ਸਰਵਾਈਕਲ ਦਾ ਇਲਾਜ ਸਾਡੇ ਕੋਲੇ ਪੱਕਾ, ਚੂਲਿਆਂ ਦਾ ਇਲਾਜ ਜੀ ਸਾਡੇ ਕੋਲੇ ਪੱਕਾ।
ਹੂੰ
ਜਿਨ੍ਹਾਂ ਦੇ ਚੂਲੇ ਤੁਸੀਂ ਡਾਕਟਰ ਕਹਿੰਦੇ ਵੀ ਚੂਲੇ ਪੈਣਗੇ, ਪਰਮਾਤਮਾ ਦੀ ਕਿਰਪਾ ਨਾਲ ਉਹ ਵੀ ਬੰਦਾ ਠੀਕ ਹੋਇਆ ਜੀ।
ਹੂੰ ਅੱਛਾ ਜੀ। ਇਹ ਉਹ ਕਿੰਨੇ ਕੁ, ਅ, ਸਮੇਂ ਦਾ ਪ੍ਰੋਸੈਸ ਹੈ ਜੀ?
ਜਿਹੜਾ ਜੀ ਚੂਲਾ ਜਮਾ ਵੀਕ ਆ, ਜਿਹਨੂੰ ਕਹਿ ਦਈਏ ਵੀ ਤੀਜੀ ਸਟੇਟ ਆ, ਚੌਥੀ ਸਟੇਟ ਆ, ਖਤਮ ਹੀ ਕਹਿ ਦੋ, ਉਹਨੂੰ ਤਿੰਨ ਮਹੀਨੇ ਲੱਗ ਜਾਂਦੇ ਆ ਜੀ, ਜਮਾ ਵੀਕ ਆ।
ਹੂੰ ਹੂੰ ਅੱਛਾ, ਜਮਾ ਵੀਕ ਚੂਲੇ ਨੂੰ ਇਹ ਕਹਿ ਲਓ ਵੀ ਹੁਣ ਇਹ ਤੋਂ ਬਾਅਦ ਕੋਈ ਇਲਾਜ ਨਹੀਂ, ਤੁਸੀਂ ਉੱਥੋਂ ਫੜ ਲਓਗੇ, ਉੱਥੋਂ ਵੀ ਕਰ ਦੋਗੇ।
ਉਹ ਜਿਵੇਂ ਜੇ ਡਾਕਟਰ ਕਹਿੰਦੇ ਆ ਬਦਲਣਾ ਪਊ, ਜਦੋਂ ਬਦਲਿਆ ਬੰਦਾ ਫਿਰ ਵੀ ਲੰਗ ਮਾਰੀ ਜਾਂਦਾ।
ਹੂੰ ਹੂੰ
ਸਾਡੇ ਕੋਲੇ ਪ੍ਰਮਾਤਮਾ ਦੀ ਮਿਹਰ ਆ ਵੀ ਲੰਗ ਬੰਦੇ ਦਾ ਤੀਜੇ ਚੌਥੇ ਦਿਨ ਹੀ ਹਟਾ ਦਿੰਦੇ ਆ ਜੀ।
ਹੂੰ ਅੱਛਾ, ਪਹਿਲੀ ਵਾਰ 'ਚ ਕਿੰਨੇ ਪਰਸੈਂਟ ਘੱਟ ਸਕਦਾ ਲੰਗਾ?
ਪਹਿਲੀ ਵਾਰ 'ਚ ਜੀ ਤੀਹ ਤੋਂ ਚਾਲੀ ਪਰਸੈਂਟ ਦਰਦ ਘੱਟ ਜੂਗਾ ਚੂਲਿਆਂ ਦਾ ਜੀ।
ਠੀਕ ਹੈ ਜੀ। ਲੈ ਮਿੱਤਰੋ, ਜਿੰਨੀਆਂ ਮਰਜ਼ੀ ਗੱਲਾਂ ਜੀਆਂ ਮਾਰੀ ਜਾਈਏ, ਗੱਲ ਤਾਂ ਇੱਥੇ ਹੀ ਆ ਕੇ ਨਿਬੜਦੀ ਆ ਵੀ ਤੁਹਾਨੂੰ ਇਲਾਜ ਕਰਾ ਕੇ ਪਤਾ ਲੱਗੂਗਾ। ਮੈਂ ਤਾਂ ਇੰਨੀ ਗੱਲ ਤੁਹਾਨੂੰ ਦੱਸਦਾ ਵੀ ਜਿੰਨਿਆਂ ਦੇ।